ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਕਰੀਨ ਤੇ ਲਿਖਿਆ ਵੇਖ ਰਹੇ ਹੋ ਕਿ ਅਸੀਂ ਪੜ੍ਹ ਰਹੇ ਹਾਂ ਨਕਲੀ ਗੁਰੂਆਂ ਦੀ ਲਿਖੀ ਨਕਲੀ ਬਾਣੀ। ਤੁਹਾਡੇ ਮਨ ਵਿੱਚ ਖਿਆਲ ਆਇਆ ਹੋਵੇਗਾ ਕਿ ਨਕਲੀ ਗੁਰੂਆਂ ਦੀ ਕਿਹੜੀ ਬਾਣੀ ਹੈ। ਅੱਜ ਆਪਾਂ ਵਿਚਾਰ ਕਰਨੀ ਹੈ, ਸੋ ਬੇਨਤੀ ਪਹਿਲਾਂ ਕਰ ਦਈਏ ਕਿ ਵੀਡੀਓ ਨੂੰ ਹੋਰ ਗਾਂਹ ਦੀ ਗਾਂਹ ਜ਼ਰੂਰ ਸ਼ੇਅਰ ਕਰਿਓ। ਜਿਹੜੀਆਂ ਸੰਗਤਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹਨਾਂ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਗਲਤੀ ਕਿੱਥੇ ਕਰ ਰਹੇ ਹਾਂ। ਸੰਗਤ ਜੀ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਦੀ ਬਾਣੀ ਸਾਰੀ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਹੈ। ਉਹਨਾਂ ਨੇ ਸਰੂਪ ਲਿਖਵਾਇਆ ਤੇ ਜਦੋਂ ਸਰੂਪ ਲਿਖਵਾਇਆ, ਕਿਉਂਕਿ ਗੱਦੀ ਤੇ ਬਿਰਾਜਮਾਨ ਪੰਚਮ ਪਾਤਸ਼ਾਹ ਸੀ, ਉਹਨਾਂ ਦੇ ਸੁਪੁੱਤਰ ਹੋਏ ਨੇ ਵਾਹਿਗੁਰੂ, ਉਹਨਾਂ ਦੇ ਵੱਡੇ ਭਰਾ ਹੋਏ ਨੇ ਪ੍ਰਿਥੀ ਚੰਦ। ਪ੍ਰਿਥੀ ਚੰਦ ਜਿਹੜੇ ਹੋਏ ਨੇ ਸੰਗਤ ਜੀ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੱਡੇ ਭਰਾਤਾ ਸਨ। ਪ੍ਰਿਥੀ ਚੰਦ ਦਾ ਸੁਪੁੱਤਰ ਹੋਇਆ ਬਾਬਾ ਮਿਹਰਬਾਨ। ਮਿਹਰਬਾਨ ਦਾ ਸੁਪੁੱਤਰ ਹੋਇਆ ਹਰ ਜੀ। ਤੇ ਤੁਹਾਨੂੰ ਇਹ ਤੁਸੀਂ ਪਹਿਲਾਂ ਵੀ ਵਾਰਤਾ ਸੁਣੀ ਹੋਵੇਗੀ ਕਿ ਪ੍ਰਿਥੀ ਚੰਦ ਨੇ ਗੱਦੀ ਲੈਣ ਵਾਸਤੇ ਬੜਾ ਜ਼ੋਰ ਲਾਇਆ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਾਉਣ ਦੇ ਵਿੱਚ ਪ੍ਰਿਥੀ ਚੰਦ ਦਾ ਬਹੁਤ ਯੋਗਦਾਨ ਹੈ, ਬਹੁਤ ਵੱਡਾ ਹੱਥ ਹੈ। ਤੇ ਕਿਉਂਕਿ ਇਹਨਾਂ ਨੇ ਪ੍ਰਿਥੀ ਚੰਦ ਇਹਨਾਂ ਨੇ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗਾ ਇੱਕ ਗ੍ਰੰਥ ਤਿਆਰ ਕਰ ਲਿਆ ਸੀ। ਉਸ ਦੇ ਵਿੱਚ ਇਹਨਾਂ ਨੇ ਆਪਣੀ ਬਾਣੀ ਲਿਖ ਕੇ ਤੇ ਜਿੱਥੇ ਤੁਕ ਮੁੱਕਦੀ ਏ, ਜਿੱਥੇ ਪੰਕਤੀ ਮੁੱਕਦੀ ਹੁੰਦੀ, ਉੱਥੇ ਨਾਨਕ ਦਾ, ਗੁਰੂ ਨਾਨਕ ਦਾ ਨਾਮ ਲਿਖ ਦਿੰਦੇ ਸੀ ਪਿੱਛੇ, ਕਿ ਲੋਕ ਸਮਝਣਗੇ ਕਿ ਇਹ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਆਪਾਂ ਸੰਗਤ ਜੀ ਕਈ ਵਾਰ ਟਰਾਲੀਆਂ ਤੇ ਲਿਖੀ ਹੋਈ ਇੱਕ ਪੰਕਤੀ ਪੜ੍ਹੀ ਹੋਣੀ ਹੈ ਤੁਸੀਂ ਵੀ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਨਹੀਂ ਆਉਂਦੀ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਪੰਕਤੀ ਨਹੀਂ ਆਉਂਦੀ, ਕਿਤੇ ਵੀ ਨਹੀਂ ਆਉਂਦੀ, ਤੇ ਨਾ ਗੁਰੂਆਂ ਨੇ ਇਹਨੂੰ ਪ੍ਰਮਾਣਿਤ ਕੀਤਾ ਹੈ। ਇਹ ਪ੍ਰਿਥੀ ਚੰਦ ਦਾ ਜਿਹੜਾ ਸੁਪੁੱਤਰ ਹੈ ਬਾਬਾ ਮਿਹਰਬਾਨ, ਉਸ ਦੀ ਉਚਾਰਨ ਕੀਤੀ ਹੋਈ ਬਾਣੀ ਹੈ ਇਹ। ਜਿਹੜੀ ਪੰਕਤੀ ਤੁਸੀਂ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਪੜ੍ਹਦੇ ਜੀ, ਇਸ ਤੇ ਗੀਤ ਵੀ ਬੜੇ ਆਏ ਨੇ। ਕਈ ਕਲਾਕਾਰਾਂ ਨੇ ਗੀਤ ਗਾਏ ਨੇ, ਲਿਖਣ ਵਾਲਿਆਂ ਲਿਖੇ ਨੇ, ਪਰ ਗਲਤੀ ਉਹਨਾਂ ਦੀ ਨਹੀਂ ਸੰਗਤ ਜੀ, ਗਲਤੀ ਸਾਡੀ ਏ, ਕਿਉਂਕਿ ਅਸੀਂ ਸੰਗਤਾਂ ਨੂੰ ਇਸ ਗੱਲ ਤੋਂ ਜਾਣੂ ਨਹੀਂ ਕਰਵਾਇਆ ਕਿ ਇਹ ਬਾਣੀ ਸੱਚੀ ਏ ਜਾਂ ਇਹ ਬਾਣੀ ਕੱਚੀ ਏ, ਇਹ ਬਾਣੀ ਕਿਸ ਦੀ ਏ, ਇਹ ਬਾਣੀ ਕਿਹਨਾਂ ਨੇ ਉਚਾਰਨ ਕੀਤੀ ਏ। ਅਸੀਂ ਜਾਣੂ ਕਰਵਾਇਆ ਨਹੀਂ, ਗਲਤੀ ਸਾਡੀ ਏ, ਕਿਉਂਕਿ ਆਮ ਸੰਗਤਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਬਾਣੀ ਕਿਹਨਾਂ ਨੇ ਉਚਾਰਨ ਕੀਤੀ। ਆਮ ਸਮਝ ਸੰਗਤਾਂ ਲੈਂਦੀਆਂ ਕਿ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਜ ਹੈ। ਨਹੀਂ, ਇੱਕ ਸੰਗ ਸੰਗਤ 'ਚ ਪੰਕਤੀ ਹੋਰ ਆਉਂਦੀ ਹੈ, ਬਾਬਾ ਮਿਹਰਬਾਨ ਜੀ ਨੇ ਉਚਾਰਨ ਕੀਤੀ ਹੋਈ ਕਿ ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤਾਤੀ ਵਾਓ। ਇਹ ਵੀ ਆਮ ਸ਼ਬਦ ਟਰਾਲੀਆਂ ਤੇ, ਘਰਾਂ ਦੇ ਅੱਗੇ, ਗੇਟਾਂ ਦੇ ਅੱਗੇ ਜਾਂ ਕਿਸੇ ਕਾਰਡ ਦੇ ਅੱਗੇ ਲਿਖਿਆ ਹੁੰਦਾ ਹੈ। ਇਹ ਵੀ ਬਾਬਾ ਮਿਹਰਬਾਨ ਦੀ ਲਿਖੀ ਹੋਈ ਬਾਣੀ, ਪਰ ਸਤਿਗੁਰੂ ਜੀ ਨੇ ਇਹਨਾਂ ਦੀ ਬਾਣੀ ਨੂੰ ਕੱਚੀ ਬਾਣੀ ਆਖਿਆ। ਸਤਿਗੁਰੂ ਵੇਖੋ, ਗੁਰੂ ਅਰਜਨ ਦੇਵ, ਗੁਰੂ ਅਮਰਦਾਸ ਮਹਾਰਾਜ ਜੀ ਦੇ ਜਿਹੜਾ ਹਿਰਦਾ ਕਿੰਨਾ ਕੋਮਲ ਹੋਵੇਗਾ, ਉਹਨਾਂ ਨੇ ਇਹਨਾਂ ਦੀ ਬਾਣੀ ਨੂੰ ਸਿਰਫ ਕੱਚੀ ਆਖਿਆ, ਹੋਰ ਗਲਤ ਸ਼ਬਦ ਨਹੀਂ ਵਰਤੇ ਸਤਿਗੁਰੂ ਜੀ ਨੇ, ਕਠੋਰਤਾ ਵਾਲੇ ਨਹੀਂ ਸ਼ਬਦ ਵਰਤੇ, ਸਿਰਫ ਕੱਚੀ ਬਾਣੀ ਆਖਿਆ ਕਿ ਇਹ ਕੱਚੀ ਬਾਣੀ ਹੈ। ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤਾਤੀ ਵਾਓ, ਇਹ ਸ਼ਬਦ ਤੁਸੀਂ ਆਮ ਸੁਣਿਆ ਵੀ ਹੋਵੇਗਾ, ਲਿਖਿਆ ਵੀ ਵੇਖਿਆ ਹੋਵੇਗਾ। ਇਹ ਵੀ ਬਾਬਾ ਮਿਹਰਬਾਨ ਦਾ, ਜਿਹੜੇ ਗੁਰੂ ਘਰ ਦੇ ਦੋਖੀ ਨੇ। ਇੱਕ ਲਾਈਨ ਹੋਰ ਵੀ ਉਹਨਾਂ ਨੇ, ਵੈਸੇ ਤਾਂ ਸੰਗਤ ਜੀ ਬਾਣੀ ਬੜੀ ਉਚਾਰਨ ਕੀਤੀ ਉਹਨਾਂ ਨੇ, ਗ੍ਰੰਥ ਤਿਆਰ ਕਰ ਲਿਆ ਸੀ, ਪਰ ਜਿਹੜੀ ਆਮ ਆਪਾਂ ਨੂੰ ਮਿਲਦੀਆਂ ਨੇ, ਵਿਆਹ ਦੇ ਕਾਰਡਾਂ ਉੱਤੇ ਵੀ ਲਿਖੀ ਹੁੰਦੀ ਪੰਕਤੀ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹ ਤੁਸੀਂ ਆਮ ਵਿਆਹ ਵਾਲੇ ਕਾਰਡਾਂ ਤੇ ਆਪਾਂ ਬੜੇ ਖੁਸ਼ ਹੋ ਕੇ ਲਗਵਾਉਣੇ ਆ ਕਿ ਇਹ ਗੁਰੂ ਦੀ ਬਾਣੀ ਨਹੀਂ, ਪ੍ਰਿਥੀ ਚੰਦ ਉਹਨਾਂ ਦਾ ਸੁਪੁੱਤਰ ਹੋਇਆ ਮਿਹਰਬਾਨ, ਉਹਨਾਂ ਦੀ ਲਿਖੀ ਹੋਈ ਬਾਣੀ ਹੈ। ਕਿਉਂਕਿ ਗੁਰੂ ਹਰਿ ਰਾਏ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਚਾਰ ਗੁਰੂ ਸਾਹਿਬਾਨ ਇਹਨਾਂ ਕਰਕੇ ਸ੍ਰੀ ਹਰਿਮੰਦਰ ਸਾਹਿਬ ਨਹੀਂ ਆਏ।
ਕਿਉਂਕਿ ਇਹਨਾਂ ਦਾ ਸੱਠ ਸਾਲ ਕਬਜ਼ਾ ਰਿਹਾ ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਬਾਅਦ। ਸੱਠ ਸਾਲ ਇਹਨਾਂ ਨੇ ਕਬਜ਼ਾ ਕਰੀ ਰੱਖਿਆ ਉੱਥੇ। ਪ੍ਰਿਥੀ ਚੰਦ ਤੋਂ ਬਾਬਾ ਮਿਹਰਬਾਨ ਜੀ ਨੇ ਕਬਜ਼ਾ ਰੱਖਿਆ, ਮਿਹਰਬਾਨ ਤੋਂ ਜਿਹੜਾ ਉਹਨਾਂ ਦਾ ਸੁਪੁੱਤਰ ਗਾਂ ਹਰਜੀ, ਉਹਨੇ ਤਾਂ ਸੰਗਤ ਜੀ ਜਿਹੜਾ ਮਿਹਰਬਾਨ ਦਾ ਸੁਪੁੱਤਰ ਹਰਜੀ ਸੀ, ਉਹਨੇ ਤਾਂ ਦਰਬਾਰ ਸਾਹਿਬ ਨੂੰ ਜਿੰਦੇ ਲਾ ਦਿੱਤੇ ਸੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਮਸਕਾਰ ਕਰਨ ਗਏ ਸੀ, ਤੇ ਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਹਰੋਂ ਦਰਵਾਜ਼ੇ ਦੇ ਕੋਲੋਂ ਮੁੜ ਕੇ ਆ ਗਏ ਸੀ। ਇਹ ਸਾਰਾ ਇਤਿਹਾਸ ਜੇ ਆਪਾਂ ਸੁਣਾਈਏ ਤੇ ਵੀਡੀਓ ਜਿਹੜੀ ਬੜੀ ਲੰਮੀ ਬਣ ਜਾਵੇਗੀ। ਚਾਰ ਗੁਰੂ ਸਾਹਿਬਾਨ ਇਹਨਾਂ ਕਰਕੇ ਉੱਥੇ ਨਹੀਂ ਗਏ। ਇਹਨਾਂ ਦਾ ਪੂਰਾ ਹੱਥ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਾਉਣ ਵਿੱਚ ਹੈ। ਸੋ ਧਿਆਨ ਰੱਖਣਾ, ਜਿਹੜੀਆਂ ਸੰਗਤਾਂ ਇਹਨਾਂ ਪੰਕਤੀਆਂ ਨੂੰ ਲਿਖਵਾਉਂਦੀਆਂ ਗੱਡੀਆਂ ਉੱਤੇ, ਟਰਾਲੀਆਂ ਉੱਤੇ, ਘਰਾਂ ਦੇ ਵਿੱਚ, ਕਾਰਡਾਂ ਦੇ ਵਿੱਚ ਜਾਂ ਕਿਤੇ ਵੀ, ਇਹ ਬਾਣੀ ਸੱਚੀ ਬਾਣੀ ਨਹੀਂ, ਇਹ ਕੱਚੀ ਬਾਣੀ ਹੈ, ਨਾ ਲਿਖਵਾਉਣੀ ਤੇ ਨਾ ਪੜ੍ਹਨੀ ਹੈ। ਹੁਣ ਕਈਆਂ ਦਾ ਸਵਾਲ ਹੋਵੇਗਾ ਕਿ ਇਹਦੇ ਵਿੱਚ ਮਾੜੀ ਗੱਲ ਕਿਹੜੀ ਹੈ, ਕਿ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ, ਇਹ 'ਚ ਮਾੜੀ ਗੱਲ ਕੀ ਹੈ? ਨਾਮ ਖੁਮਾਰੀ ਨਾਨਕ ਦੇ ਵਿੱਚ ਮਾੜੀ ਗੱਲ ਕੀ ਹੈ? ਪਰ ਜਦੋਂ ਸਤਿਗੁਰੂ ਜੀ ਆਪ ਕਹਿ ਰਹੇ ਨੇ ਕੱਚੀ ਬਾਣੀ ਹੈ, ਫਿਰ ਆਪਾਂ ਇਹਦੇ ਵਿੱਚ ਸਵਾਲ ਜਵਾਬ ਕਰ ਨਹੀਂ ਸਕਦੇ। ਜਿੰਨੇ ਪੜ੍ਹਨੀ ਉਹਨੇ ਪੜ੍ਹੀ ਜਾਣੀ, ਉਹਦੇ ਵਿੱਚ ਜੋ ਮਰਜ਼ੀ ਕਹੀ ਜਾਓ। ਜਿਹਦਾ ਮਨ ਹੀ ਕਠੋਰਤਾ ਵਾਲਾ ਹੈ ਉਹਨੇ ਪੜ੍ਹੀ ਜਾਣੀ ਹੈ। ਪਰ ਸਾਡਾ ਇੱਕ ਤੁਹਾਨੂੰ ਮੈਸੇਜ ਦੇਣ ਦਾ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਉਸ ਘਰ ਦੇ ਸੱਚੇ ਘਰ ਦੇ ਕੂਕਰ ਹਾਂ ਤੇ ਅਸੀਂ ਹੋਕਾ ਦੇਣਾ ਹੈ, ਸੰਗਤ ਨੂੰ ਦੱਸਣਾ ਹੈ ਕਿ ਇਹ ਬਾਣੀ ਸੱਚੀ ਹੈ, ਬਾਣੀ ਕੱਚੀ ਹੈ। ਇਸ ਬਾਣੀ ਨੂੰ ਗੁਰੂ ਸਾਹਿਬ ਨੇ ਪ੍ਰਮਾਣਿਤ ਨਹੀਂ ਕੀਤਾ, ਕਿਉਂਕਿ ਕਈ ਵਾਰ ਭੁਲੇਖਾ ਪੈ ਜਾਂਦਾ ਸੰਗਤ ਵਿੱਚ ਕਿ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਨਹੀਂ ਹੈ। ਜੋ ਆਪਾਂ ਪੰਕਤੀਆਂ ਪੜ੍ਹੀਆਂ, ਹੋਰ ਵੀ ਪੰਕਤੀਆਂ ਅਨੇਕਾਂ ਨੇ, ਪਰ ਜਿਹੜੀਆਂ ਆਮ ਪ੍ਰਚਲਿਤ ਨੇ। ਇਹ ਤਿੰਨੇ ਜਿਹੜੇ ਨੇ ਗੁਰੂ ਘਰ ਦੇ ਦੋਖੀ ਰਹੇ ਨੇ, ਪ੍ਰਿਥੀ ਚੰਦ, ਮਿਹਰਬਾਨ ਤੇ ਮਿਹਰਬਾਨ ਦਾ ਜਿਹੜਾ ਸੁਪੁੱਤਰ ਹੋਇਆ ਹਰਜੀ। ਕਦੇ ਵੀ ਸੰਗਤ ਜੀ ਇਹਨਾਂ ਦੀ ਬਾਣੀ ਕੱਚੀ ਬਾਣੀ ਨੂੰ ਨਹੀਂ ਉਚਾਰਨਾ, ਸੱਚੀ ਬਾਣੀ ਉਚਾਰਨੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਗੇ ਸੰਗਤ ਜੀ ਅਸੀਂ ਹੋਰ ਵੀ ਇਸੇ ਤਰ੍ਹਾਂ ਵੀਡੀਓ ਪਾਵਾਂਗੇ। ਇੱਕ ਅਰਦਾਸ ਤੇ ਅਸੀਂ ਵੀਡੀਓ ਪਾਉਣੀ ਹੈ ਕਿ ਗੁਰੂ ਸਾਹਿਬ ਸਮੇਂ ਕਿਹੜੀ ਅਰਦਾਸ ਹੁੰਦੀ ਸੀ, ਅੱਜ ਅਰਦਾਸ ਆਪਾਂ ਕਿਵੇਂ ਕਰ ਰਹੇ ਹਾਂ, ਤੇ ਗੁਰੂ ਸਾਹਿਬ ਦੇ ਸਮੇਂ ਅਰਦਾਸ ਜਾਂ ਚਾਰ ਸੌ ਪੰਜ ਸੌ ਸਾਲ ਪਹਿਲਾਂ ਅਰਦਾਸ ਕਿਵੇਂ ਹੁੰਦੀ ਸੀ। ਵੀਡੀਓ ਅਸੀਂ ਜ਼ਰੂਰ ਪਾਵਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।